ਬੋਲਦੇ ਆ, ਪਰ ਅੱਜ ਆਹ ਮੁੰਡਿਆਂ ਦਾ ਟਾਈਮ ਹੈ। ਇਹ ਕੌਣ ਹੈ? ਮਿਥਨ ਹੈ ਮੇਰੇ ਮਿੱਤਰੋ, ਸੁਰਖਪੁਰੀਏ ਯਾਦੇ ਹੋਰਾਂ ਦੀ ਟੀਮ ਦਾ ਹਿੱਸਾ। ਆਹ ਬੱਲੇ ਬੱਲੇ ਹੋਈ ਪਈ ਹੈ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਮਿਥਨ, ਪਿਆਰ ਨਾਲ, ਪਿਆਰ ਨਾਲ ਚੰਦਰਿਆ। ਆਓ ਸਾਹਮਣੇ ਗੱਲ ਵੱਖਰੀ ਹੋਈ ਪਈ ਹੈ, ਗੱਲ ਵੱਖਰੀ ਹੋਈ ਪਈ ਹੈ। ਪਿਆਰ ਨਾਲ ਮਿਥਨ, ਪਿਆਰ ਨਾਲ, ਪਿਆਰ ਨਾਲ। ਉਹ ਮੈਨੂੰ ਲੱਗਦਾ ਬਿੰਦਾ ਭਜਾਦਾ, ਮੈਨੂੰ ਲੱਗਦਾ ਬਿੰਦਾ ਭਜਾਦਾ। ਆਹ ਤਾੜੀਆਂ ਮਾਰ ਦੇ ਇੱਕ ਵਾਰੀ।
ਅੱਜ ਦੇ ਦਿਨ ਦਾ ਸਭ ਤੋਂ ਵੱਖਰਾ ਜੱਫਾ ਹੋਣਾ ਹੈ ਮਿਥਨ ਦਾ। ਕਿੱਲਾ ਨੇਜੇ ਵਾਲੀ ਨੋਕ ਤੇ, ਵਗਦੇ ਸਮੁੰਦਰਾਂ ਨੇ ਰੁੱਖ ਮੋੜ ਤੇ, ਧੰਨ ਧੰਨ ਹੋ ਗਈ ਹੈ ਕਬੱਡੀ ਵਾਲਿਓ।
ਰਾਜੇ ਖੇਲੇ ਮਿੱਤਰਾਂ ਨੇ, ਆਹ ਦੁੱਖ ਤੋੜ ਤੇ। ਹੈ ਸਾਡੇ ਵੱਡੇ ਨੇ, ਵੱਡਿਆਂ ਦਾ ਸਤਿਕਾਰ ਹੈ, ਚਾਹੇ ਸਰਪੰਚ ਸਾਹਿਬਾਨ ਨੇ, ਚਾਹੇ ਚੇਅਰਮੈਨ ਸਾਹਿਬ ਨੇ, ਚਾਹੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਸੇਵਾਦਾਰ। ਆਹ ਲੱਗਾ ਹੋਇਆ ਜ਼ੋਰ, ਸਾਹਮਣੇ ਮੁਕਾਬਲਾ ਐਨ ਸਿਰੇ।
ਮਜੀਠੇ ਵਿੱਚ ਡੇਰੇ ਯਾਰ ਦੇ, ਚੱਲਦੇ ਰਿਕਾਰਡ ਜਿੱਥੇ ਆਰ ਪਾਰ ਦੇ, ਪਰ ਸਾਹਮਣੇ ਰਾਮਪੁਰ ਜੀਤੇ ਵਾਲਾ ਉਲਫਤ ਚੋਟ।
ਦੀਆਂ ਯਾਦਾਂ ਨੇ। ਇਹ ਤਾਜਪੁਰੀਆ ਜੀਤਾ ਸਾਡੇ ਕੌਰੇ ਦਾ ਪੇਂਡੂ ਹੈ ਤੇ ਕੌਰਾ ਕਹਿੰਦੇ ਯੂਰਪ ਜੱਫੇ ਲਾ ਰਿਹਾ ਹੈ। ਤਾਜਪੁਰੀਆ ਕੌਰਾ ਸਾਡੀ ਖੇਡ ਕਬੱਡੀ ਦਾ ਇੱਕ ਚੋਟੀ ਦਾ ਜਾਫੀ ਸਾਡਾ ਹੈ, ਉਹ ਖੁੱਲ੍ਹਾ ਵਰਤ ਰਿਹਾ ਹੈ। ਜਿਹੜੇ ਵੀਰਾਂ ਨੇ ਛਕਣਾ ਹੋਣਾ ਹੈ, ਛਕ ਕੇ ਜਾਣ। ਅੱਜ ਮਿੱਥਨ ਨੇ ਕਹਿੰਦੇ ਉਹਦਾ ਧੰਨਵਾਦ ਕਰਦੇ ਆ। ਆਹ ਮੁਕਾਬਲਾ ਚੋਟੀ ਦਾ ਖੇਡ ਮੈਦਾਨ ਦੇ ਵਿੱਚ। ਗੱਟਾ ਬਾਦਸ਼ਾਹ, ਸਾਰੇ ਭਰਾ ਸਤਿਕਾਰਯੋਗ ਨੇ। ਮੈਚ ਵੀ ਬੜਾ ਚੋਟੀ ਦਾ। ਉਧਰ ਦੇਖਿਆ ਆਉਣ ਵਾਲੇ ਸਮੇਂ ਦੇ ਵਿੱਚ ਖੁੱਤੀ ਪਾਊਗਾ, ਐਨ ਬੱਲੇ ਬੱਲੇ ਕਰੂਗਾ। ਸਾਬਾ ਗੱਟਾ ਬਾਦਸ਼ਾਹ ਜੀ ਕਹਿੰਦੇ ਆ, ਮੇਲਾ ਕਮੇਟੀ ਜਿਹੜੀ ਕਬੱਡੀ ਕਮੇਟੀ ਹੈ, ਉਹਨਾਂ ਵੱਲੋਂ ਮਾਨ ਸਨਮਾਨ ਹੋਣਗੇ। ਵਰਿੰਦਰਾ, ਕਰ ਗੱਲ।
ਲਓ, ਜੱਫਾ 500 ਦਾ ਹੁਣ ਦੇਖਾਂਗੇ, ਭਾਵੇਂ ਇੱਧਰ ਜੱਫਾ ਲੱਗ ਜੇ। ਸੇਵਕ ਦੀ ਰੇਡ, ਸੁਰਖਪੁਰੀਆ ਤੇ ਕੁੰਡੀ ਚੋਲਾ ਹੋਇਆ, ਨਾਲ ਕਹਿੰਦੇ ਕਾਕੇ ਵਰਗੇ ਤੇ ਪੰਮੇ ਵਰਗੇ। ਲੱਗਦਾ ਹੋਇਆ ਜ਼ੋਰ, ਇਹ ਕਬੱਡੀ, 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 ਕਬੱਡੀ। ਗੁਰਜੰਟ ਜੱਟਾ ਪੰਡੋਰੀ ਵਾਲਾ, ਪਰ ਅੰਕ ਇਸ ਵੇਲੇ ਰੇਡਰ ਨੇ ਆਪਣੀ ਖੇਡ ਕਲੱਬ ਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਗੱਟਾ ਬਾਦਸ਼ਾਹ, ਤਹਿਸੀਲ ਜੀਰਾ, ਜ਼ਿਲ੍ਹਾ ਫ਼ਿਰੋਜ਼ਪੁਰ ਵਿਖੇ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ੁਕਰਾਨੇ ਵਜੋਂ 15 ਸਾਉਣ ਨੂੰ ਗੁਰਦੁਆਰਾ ਸਿੰਘ ਸਭਾ, ਤਹਿਸੀਲ ਜੀਰਾ, ਜ਼ਿਲ੍ਹਾ ਫ਼ਿਰੋਜ਼ਪੁਰ ਵਿਖੇ ਸਮਾਗਮ ਕਰਵਾਏ ਗਏ। ਰਾਤਰੀ ਦੀਵਾਨ ਤੇ ਨਾਲ ਜਿਹੜੇ ਦਿਨ ਦੇ ਦੀਵਾਨ ਸਜਾਏ ਗਏ। ਇਸ ਦੀਵਾਨਾਂ ਦੇ ਵਿੱਚ ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ, ਸੰਤ ਮਹਾਂਪੁਰਖ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲਾਂ ਵਾਲੇ ਤੇ ਨਾਲ ਹੀ ਸ਼ਾਮ ਨੂੰ ਕਬੱਡੀ ਦਾ ਸ਼ੋਅ ਮੈਚ ਖੇਡਿਆ ਗਿਆ। ਇਸ ਕਬੱਡੀ ਸ਼ੋਅ ਮੈਚ ਦੇ ਵਿੱਚ ਬਾਬਾ ਰਾਮ ਜੋਗੀ ਪੀਰ ਕਲੱਬ ਜਾਣੀਆਂ ਜਲੰਧਰ ਤੇ ਬਾਬਾ ਪਾਲਾ ਸਿੰਘ ਕਬੱਡੀ ਕਲੱਬ ਲੋਹਗੜ੍ਹ ਗੱਟਾ ਬਾਦਸ਼ਾਹ ਨੇ, ਦੋ ਟੀਮਾਂ ਨੇ, ਕਲੱਬਾਂ ਨੇ ਮੈਚ ਖੇਡਿਆ। ਇਸ ਸ਼ੋਅ ਮੈਚ ਦੇ ਵਿੱਚ ਬਾਬਾ ਰਾਮ ਜੋਗੀ ਪੀਰ ਕਲੱਬ ਜਾਣੀਆਂ ਨੇ ਜਿੱਤ ਪ੍ਰਾਪਤ ਕੀਤੀ। ਇਸ ਕਬੱਡੀ ਸ਼ੋਅ ਮੈਚ ਦੇ ਵਿੱਚ ਕਮੈਂਟੇਟਰ ਬੂਟਾ ਅਮਰੀ ਵਾਲਾ ਵਰਿੰਦਰ ਖੇਮਕਰਨ ਤੇ ਲਾਈਵ ਮਝੈਲ ਟੀਵੀ ਅਮਰਜੀਤ ਸੋਰ ਸਿੰਘ ਨੇ ਕੀਤਾ। ਰੈਫਰੀ ਸੁੱਖਾ ਠੱਠੀਆ, ਲਵ ਕਾਲੇਕੇ ਨੇ ਰੈਫਰੀ ਦੀ ਭੂਮਿਕਾ ਨਿਭਾਈ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਬਾਈ ਜੀ, ਅੱਜ ਜਿਹੜਾ ਗੱਟੇ ਬਾਦਸ਼ਾਹ ਪ੍ਰੋਗਰਾਮ ਹੋਇਆ, ਕੀ ਕਹਿਣਾ ਚਾਹੁੰਦੇ ਇਸ ਦੇ ਬਾਰੇ 'ਚ?
ਅੱਜ ਹਰ ਸਾਲ ਦੀ ਤਰ੍ਹਾਂ ਸਲਾਨਾ ਜੋੜ ਮੇਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ੁਕਰਾਨੇ ਦਿਵਸ ਵਜੋਂ ਪਿੰਡ ਗੱਟਾ ਬਾਦਸ਼ਾਹ ਵਿੱਚ ਮਨਾਇਆ ਜਾਂਦਾ ਹੈ। ਹਰ ਵਾਰੀ 15 ਸਾਉਣ ਨੂੰ ਮਨਾਇਆ ਜਾਂਦਾ ਹੈ ਇਹ ਮੇਲਾ, ਜਿੱਥੇ ਵੱਡੀ ਗਿਣਤੀ 'ਚ ਮਹਾਂਪੁਰਸ਼ ਰਾਤ ਦੇ ਦੀਵਾਨਾਂ 'ਚ ਦਿਨੇ ਵੀ ਹਾਜ਼ਰੀ ਭਰਦੇ ਨੇ, ਖਾਸ ਕਰਕੇ ਬਾਬਾ ਸਭਰਾਵਾਂ ਵਾਲੇ ਸ਼ਿੰਦਰ ਸਿੰਘ ਜੀ, ਉਹਨਾਂ ਦੇ ਨਾਲ ਹੋਰ ਵੀ ਅੱਜ ਮਹਾਂਪੁਰਸ਼ ਆਏ ਸੀ, ਬਾਬਾ ਜਸਵੰਤ ਸਿੰਘ ਜੀ ਆਸਪੂਰੇ ਵਾਲੇ, ਤੇ ਨਾ ਬਾਅਦ ਕਵੀਸ਼ਰੀ ਜਥੇ, ਢਾਡੀ ਜਥਿਆਂ ਨੇ ਵੀ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ। ਉਸ ਤੋਂ ਬਾਅਦ ਦੀਵਾਨਾਂ ਦੀ ਸਮਾਪਤੀ 4 ਵਜੇ ਹੋਈ ਹੈ ਤੇ ਬਾਅਦ ਚ ਕਬੱਡੀ ਪਿੰਡ ਵੱਲੋਂ ਹੀ ਸਾਰੀ ਕਮੇਟੀ ਵੱਲੋਂ ਰਲ ਕੇ ਸਾਰੇ ਮੁੰਡੇ ਜੋ ਵੀ ਆਪਣੇ ਭਲਵਾਨ ਨੇ ਇੱਥੋਂ ਦੇ ਪੁਰਾਣੇ, ਜਿੰਨੇ ਵੀ ਸਾਬਕਾ ਕਬੱਡੀ ਪਲੇਅਰ ਨੇ, ਉਹਨਾਂ ਨੇ ਸਾਰਿਆਂ ਨੇ ਰਲ ਕੇ ਸਾਰੇ ਸੰਗਤ ਦੇ ਸਹਿਯੋਗ ਨਾਲ, ਸਾਰੇ ਪਿੰਡ ਦੇ ਸਹਿਯੋਗ ਨਾਲ ਵਧੀਆ ਮੈਚ ਕਰਾਇਆ। ਇਲਾਕੇ ਦੇ ਸਹਿਯੋਗ ਨਾਲ, ਇਲਾਕੇ 'ਚੋਂ ਵੀ ਕਾਫੀ ਸੰਗਤਾਂ ਦਾ ਸਹਿਯੋਗ ਆਉਂਦਾ। ਤੇ ਹੁਣ ਕਬੱਡੀ ਦੇ ਮੈਚ ਸਮਾਪਤ ਹੋਏ ਨੇ ਤੇ ਸੰਗਤਾਂ ਆਪੋ ਆਪਣੇ ਘਰਾਂ ਨੂੰ ਗਈਆਂ ਨੇ। ਇਹ ਮੇਲਾ ਹਰ ਸਾਲ ਹੀ 15 ਸਾਉਣ ਨੂੰ ਬੜੇ ਜੋਸ਼ ਨਾਲ ਮਨਾਇਆ ਜਾਂਦਾ ਹੈ। ਗੁਰੂ ਸਾਹਿਬ ਦਾ ਸ਼ੁਕਰਾਨਾ ਦਿਵਸ ਵਜੋਂ ਮਨਾਇਆ ਜਾਂਦਾ ਹੈ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ।
ਬਾਈ ਜੀ, ਨਾਂ ਕੀ ਜੀ ਆਪਣਾ ਜੀ?
ਮੇਰਾ ਨਾਮ ਜੁਗਰਾਜ ਸਿੰਘ ਵਿਰਕ।
ਪਿੰਡ ਗੱਟਾ ਬਾਦਸ਼ਾਹ।
ਪਿੰਡ ਗੱਟਾ ਬਾਦਸ਼ਾਹ ਜੀ।
ਠੀਕ ਹੈ ਬਾਈ ਜੀ।
ਤੇ ਬਾਕੀ ਅੱਗੇ ਇਹਦੇ ਬਾਰੇ ਵਿਸਤਾਰ ਚ ਭਾਈ ਨਿਰਮਲ ਸਿੰਘ ਜੀ ਦੱਸਣਗੇ।
ਠੀਕ ਹੈ ਬਾਈ ਜੀ, ਵਾਹਿ ਖਾਲਸਾ
ਵਾਹਿਗੁਰੂ ਜੀ ਫਤਿਹ ਜੀ।
ਹਾਂਜੀ ਬਾਈ ਜੀ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਸਾਡੇ ਪਿੰਡ ਹਰ ਸਾਲ ਦੀ ਤਰ੍ਹਾਂ ਜਿਹੜਾ ਜੋੜ ਮੇਲਾ ਮਨਾਇਆ ਜਾਂਦਾ ਜੀ 15 ਸਾਉਣ ਨੂੰ, ਤੇ ਇਸ ਵਾਰ ਵੀ ਸਾਡੇ 15 ਸਾਉਣ ਨੂੰ ਜੋ ਕੱਲ੍ਹ ਆਪਣਾ ਦੀਵਾਨ ਲੱਗੇ ਸੀ ਰਾਤ ਦੇ, ਜਿਨ੍ਹਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਸਾਡੇ ਇਲਾਕੇ ਦੇ ਮਹਾਂਪੁਰਸ਼ ਸੰਤ ਬਾਬਾ ਸ਼ਿੰਦਰ ਸਿੰਘ ਜੀ ਤੇ ਹੋਰ ਵੀ ਕਥਾਵਾਚਕ। ਰਾਤ ਦਾ ਦੀਵਾਨ ਲੱਗਾ ਤੇ ਸੁਬਾਹ ਜਿਹੜਾ ਸਾਡੇ 15 ਸਾਉਣ ਨੂੰ ਜਿਹੜਾ ਜੋੜ ਮੇਲਾ ਹੁੰਦਾ, ਉਹ ਸੁਬਾਹ ਬੜੇ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਨੇ ਰਲ ਮਿਲ ਕੇ ਸਾਰੇ ਨਗਰ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ, ਜਿਹਦੇ ਵਿੱਚ ਮਹਾਂਪੁਰਸ਼ ਔਰ ਕਥਾਵਾਚਕ ਤੇ ਢਾਡੀ ਕਵੀਸ਼ਰੀ ਸਾਰਿਆਂ ਨੇ ਹਾਜ਼ਰੀ ਭਰੀ, ਗੁਰ ਇਤਿਹਾਸ ਦੇ ਨਾਲ ਜਿੱਥੇ ਜੋੜਿਆ। ਤੇ ਉਸ ਤੋਂ ਬਾਅਦ ਆਪਣੇ ਕਬੱਡੀ ਦਾ ਜਿਹੜਾ ਸ਼ੋਅ ਮੈਚ, ਇੱਕ ਛੋਟੇ ਬੱਚਿਆਂ ਦਾ ਤੇ ਇੱਕ ਵੱਡੀ ਟੀਮ ਦਾ ਜਿਹੜਾ ਸ਼ੋਅ ਮੈਚ ਕਰਾਇਆ ਗਿਆ, ਜੋ ਕਿ ਨਸ਼ੇ ਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਦੌਰ ਪੁਰਾਣੇ ਸਮੇਂ ਤੋਂ ਚੱਲ ਰਿਹਾ ਤੇ ਉਸ ਨੂੰ ਨੌਜਵਾਨਾਂ ਨੂੰ ਇਸ ਤੋਂ ਪ੍ਰੇਰਿਤ ਕਰਨ ਵਾਸਤੇ ਅਸੀਂ ਰਲ ਮਿਲ ਕੇ ਨੌਜਵਾਨਾਂ ਨੇ ਤੇ ਜਿਹੜੇ ਸਾਬਕਾ ਕਬੱਡੀ ਦੇ ਪਲੇਅਰ ਸੀ ਪੁਰਾਣੇ, ਸਾਰਿਆਂ ਨੇ ਰਲ ਮਿਲ ਕੇ ਐਤਕੀਂ ਉਪਰਾਲਾ ਕਰਕੇ ਤੇ ਉਹ ਕਬੱਡੀ ਦਾ ਸ਼ੋਅ ਮੈਚ ਕਰਾਇਆ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨਾਂ ਨੂੰ ਸੇਧ ਦੇ ਸਕੀਏ। ਤੇ ਅੱਜ ਬੜੀ ਸ਼ਰਧਾ ਭਾਵਨਾ ਨਾਲ ਸਾਡਾ ਜੋੜ ਮੇਲਾ ਜਿਹੜਾ ਸੰਪੂਰਨ ਹੋਇਆ ਤੇ ਕਬੱਡੀ ਦਾ ਸ਼ੋਅ ਮੈਚ ਹੋਇਆ। ਤੇ ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਆਂ ਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਜੀ?
ਬਲਵੰਤ ਸਿੰਘ ਜੀ।
ਇੱਥੇ ਜਿਹੜਾ ਕਬੱਡੀ ਦਾ ਸ਼ੋਅ ਮੈਚ ਖੇਡਿਆ ਗਿਆ, ਕਿਹੜੀ ਕਿਹੜੀ ਟੀਮਾਂ 'ਚ ਖੇਡਿਆ ਗਿਆ ਤੇ ਕੌਣ ਕੌਣ ਜਿੱਤਿਆ ਜੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਇਸ ਤੋਂ ਪਹਿਲਾਂ ਇੱਕ ਛੋਟਾ ਮੈਚ ਪਿੰਡ ਗੱਟਾ ਬਾਦਸ਼ਾਹ ਤੇ ਦੁੱਬਲੀ ਦੀ ਟੀਮ ਦੇ ਵਿਚਕਾਰ ਹੋਇਆ, ਜਿਸ ਵਿੱਚ ਗੱਟਾ ਬਾਦਸ਼ਾਹ ਦੀ ਟੀਮ ਵਿਨਰ ਰਹੀ। ਉਸ ਤੋਂ ਬਾਅਦ ਪਿੰਡਵਾਰ ਜਿਹੜਾ ਮੈਚ ਹੈ, ਬਾਬਾ ਪਾਲਾ ਸਿੰਘ ਲੋਹਗੜ੍ਹ ਅਤੇ ਬਾਬਾ ਜੋਗੀ ਪੀਰ ਜਾਨੀਆਂ ਜਲੰਧਰ, ਉਹਨਾਂ ਦੇ ਵਿਚਕਾਰ ਇੱਕ ਕਬੱਡੀ ਦਾ ਮੈਚ ਹੋਇਆ, ਜਿਹਦੇ ਵਿੱਚ ਬਾਬਾ
ਠੀਕ ਠੀਕ ਹੈ।
ਨੰਬਰ
ਜੋਗੀ ਪੀਰ ਜਾਨੀਆਂ ਵਿਨਰ ਰਹੀ ਅਤੇ ਬਾਬਾ ਪਾਲਾ ਸਿੰਘ ਲੋਹਗੜ੍ਹ ਦੂਜੇ ਨੰਬਰ ਤੇ ਰਹੀ।
ਜਲੰਧਰ ਦੂਜੇ ਨੰਬਰ।
ਠੀਕ ਹੈ ਭਾਈ ਜੀ।
ਵਾਹਿਗੁਰੂ ਜੀ ਕਾ
ਹਾਂਜੀ, ਇਹ ਕਬੱਡੀ ਦੇ ਮੈਚ ਤੋਂ ਬਾਅਦ ਜਿੰਨੀਆਂ ਵੀ ਸੰਗਤਾਂ ਨੇ ਵੱਡੇ ਪੱਧਰ ਤੇ ਯੋਗਦਾਨ ਪਾਇਆ ਵਾ ਤੇ ਸੇਵਾਵਾਂ ਕੀਤੀਆਂ ਵਾ ਜੋੜ ਮੇਲੇ ਦੇ ਵਿੱਚ, ਕਬੱਡੀ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਵੀ ਹਿੱਸਾ ਪਾਇਆ, ਸਾਰੀਆਂ ਸੰਗਤਾਂ ਦਾ, ਇਲਾਕੇ ਦਾ, ਵੇਖਣ ਵਾਲਿਆਂ ਦਾ, ਸਾਰਿਆਂ ਦਾ, ਖੇਡਣ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਸਾਰੇ ਰਲ ਮਿਲ ਕੇ ਪਿੰਡਾਂ ਦੇ ਵਿੱਚ ਜਿਹੜਾ ਆਪਾਂ ਨੌਜਵਾਨੀ ਪੀੜ੍ਹੀ ਨੂੰ ਪ੍ਰੇਰਿਤ ਕਰੀਏ ਤੇ ਨਸ਼ਿਆਂ ਤੋਂ ਜਿਹੜਾ ਦੂਰ ਕਰੀਏ। ਸਾਰੇ ਇਹ ਸੰਗਤ ਦਾ ਬਹੁਤ ਬਹੁਤ ਫਿਰ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।
ਖੇਡ ਕਬੱਡੀ ਕਲੱਬ ਲੋਹਗੜ੍ਹ ਪਲੱਸ ਗੱਟਾ ਬਾਦਸ਼ਾਹ ਔਰ ਸਰਦਾਰ ਦਿਲਬਾਗ ਸਿੰਘ ਜੀ ਗੱਟੇ ਬਾਦਸ਼ਾਹ ਇਟਲੀ ਵਾਲਿਆਂ ਦੀ ਬਦੌਲਤ ਸਾਡੇ ਇੰਦਰਜੀਤ ਕਮੋਰ ਢਾਏ ਵਾਲੇ ਨੇ ਬਣਾਈ ਹੈ ਉਹ ਟੀਮ। ਉਹ ਟੀਮ ਅੱਜ ਦੇ ਇਸ ਮੇਲੇ ਦੀ ਜੇਤੂ ਟੀਮ ਬਣੀ ਹੈ। ਸਰਦਾਰ ਹਰਨੇਕ ਸਿੰਘ ਜੀ, Sadi Dharti Sade Lok, ਉਹ ਚੈਨਲ ਚਲਾਉਂਦੇ ਨੇ ਤੇ ਕਵਰੇਜ ਕਰਦੇ ਨੇ ਪੰਜਾਬ ਦੇ ਵੱਡੇ ਮੇਲਿਆਂ ਨੂੰ ਤੇ ਆਪਣੇ ਚੈਨਲ ਦੇ ਰਾਹੀਂ ਜਿਹੜੇ ਲਾਈਵ ਦਿਖਾਉਂਦੇ ਨੇ। ਬਹੁਤ ਬਹੁਤ ਸਤਿਕਾਰ ਕਰਦੇ ਆ ਸਰਦਾਰ ਹਰਨੇਕ ਸਿੰਘ ਜੀਆਂ ਦਾ। ਉਧਰ।